Congress ਦੇ ਸੱਤਾ 'ਚ ਆਉਣ ਤੋਂ ਬਾਅਦ ਜਿੱਥੇ ਬਾਦਲ ਪਰਿਵਾਰ ਲਗਾਤਾਰ ਲੋਕਾਂ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉੱਥੇ ਲੋਕਾਂ ਦੇ ਇਕੱਠ 'ਚ ਸਰਕਾਰ ਨੂੰ ਗਲਤ ਦੱਸ ਕੇ ਅਗਲੀਆਂ ਵੋਟਾਂ ਦੀਆਂ ਤਿਆਰੀਆਂ ਵੀ ਕਰ ਰਿਹਾ ਹੈ। ਇਸੇ ਤਰ੍ਹਾਂ ਇੱਕ ਵਾਰ ਫਿਰ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਲੰਬੀ ਹਲਕੇ ਦਾ ਦੌਰਾ ਕੀਤਾ ਅਤੇ ਕਿਸਾਨੀ ਸਮੱਸਿਆਵਾਂ ਤੇ ਗਰੀਬ ਲੋਕਾਂ ਦੀਆਂ ਹੋਰ ਸਮੱਸਿਆਵਾਂ ਲਈ ਸਰਕਾਰ ਨੂੰ ਸਿੱਧੇ ਤੌਰ ਤੇ ਜ਼ਿੰਮੇਵਾਰ ਠਹਿਰਾ ਦਿੱਤਾ। ਕੀ ਕਿਹਾ ਵੱਡੇ ਬਾਦਲ ਸਾਹਿਬ ਨੇ, ਜ਼ਰਾ ਤੁਸੀਂ ਵੀ ਸੁਣ ਲਵੋ।
ਦੇਖੋ, ਜਦੋਂ ਕੋਈ ਹੋਊਗਾ, ਰੋਜ਼ ਨਵੇਂ ਤੋਂ ਨਵੇਂ ਬਦਲਵੇਂ ਬਿਆਨ ਆ ਜਾਂਦੇ ਆ। ਕੱਲ੍ਹ ਸੀਗਾ ਕਿ ਫਲਾਨੇ ਨੂੰ ਜਿਹਦਾ ਕੋਈ ਮੁਲਾਜ਼ਮ ਹੈ ਉਹਨੂੰ ਨਹੀਂ ਦਿੱਤਾ ਜਾਊ, ਜਿਹਦਾ ਕੋਈ ਹੋਰ ਹੈ ਕਿ ਪੱਖੇ ਲੱਗੇ ਉਹਨੂੰ ਨਹੀਂ ਦਿੱਤਾ, ਇਹ ਜਿਹੇ ਸ਼ਰਤਾਂ ਲਾਈ ਜਾਂਦੇ ਆ। ਅਸਲ ਇਹਨਾਂ ਦਾ ਮਤਲਬ ਸੀ ਲੋਕਾਂ ਨੂੰ ਵਰਗਲਾ ਕੇ ਵੋਟਾਂ ਲੈਣ ਦਾ। ਉਹ ਲੋਕ ਸਿੱਧੇ ਸਾਦੇ ਆਪਣੇ ਹੈਗੇ, ਉਹਦੇ 'ਚ ਗੱਲ 'ਚ ਆ ਗਏ ਤੇ ਇਹ ਹੁਣ ਇਹਨਾਂ ਨੂੰ ਪਤਾ ਮੁੜ ਕੇ ਤਾਂ ਅਸੀਂ ਆਉਣਾ ਨਹੀਂ, ਤੇ ਹੁਣ ਜੋ ਮਰਜ਼ੀ ਕਰੀਏ। ਭਾਈ, ਕੁਛ ਤਾਂ ਵਿਧਾਇਕਾਂ ਨੂੰ ਮਿਲਣਾ ਚਾਹੀਦਾ ਹੈ। ਦੇਖੋ, ਜੇ ਕਿਸੇ ਨੂੰ ਕੋਈ ਥੋੜ੍ਹਾ ਬਹੁਤ ਨਾ ਮਿਲੂਗਾ, ਹੁਣ ਇਹੋ ਜਿਹਾ ਮੌਕਾ ਹੈ ਕਿ ਉਹਨਾਂ ਦੀਆਂ ਤਨਖਾਹਾਂ ਵਧਾਉਣ ਨਾਲੋਂ ਕੋਈ ਦੂਜੇ ਦੀਆਂ ਤਕਲੀਫਾਂ ਦੂਰ ਕਰਨਾ ਪਹਿਲ ਹੈ। ਕਿਸਾਨ ਹੈ, ਮਜ਼ਦੂਰ ਹੈ, ਹੋਰ ਗਰੀਬ ਹੈ, ਕਿੰਨੀ ਹਾਲਤ ਬੁਰੀ ਹੈ। ਮੈਂ ਤਾਂ ਹੁਣ ਇੱਕ ਘਰ 'ਚ ਜਾਂਦਾ, ਗਰੀਬ ਦੇ ਘਰ 'ਚ ਜਾਂਦਾ, ਇੰਨੀ ਤੰਗੀ ਹੈ ਕਿ ਮੇਰਾ ਖਿਆਲ ਹੈ ਕਈ ਪਿੰਡਾਂ 'ਚ ਤਾਂ ਹੈਵਾਨ, ਬਾਹਰਲੇ ਮੁਲਕਾਂ 'ਚ ਜਾਨਵਰਾਂ ਦੀ ਵੀ ਦੇਖਭਾਲ ਜ਼ਿਆਦਾ ਜਿੰਨੀ ਇੱਥੇ ਇਨਸਾਨਾਂ ਦੀ ਹੈ। ਹੁਣ ਖਰਚ ਜ਼ਿਆਦਾ, ਆਮਦਨ ਘੱਟ ਹੈ, ਵੱਡਾ ਰੀਜ਼ਨ ਤਾਂ ਇਹ ਹੈ। ਇੱਕ ਹੁਣ ਇਹਨਾਂ ਨੇ ਲੋਕਾਂ ਨੂੰ ਐਵੇਂ ਵਰਗਲਾ ਲਿਆ ਵੀ ਕਰਜ਼ੇ ਮਾਫ ਕਰਾਂਗੇ, ਕਰੇ ਹੈ ਨਹੀਂ। ਉਹ ਬੈਂਕਾਂ ਵਾਲੇ ਉਹਨਾਂ ਦੀਆਂ ਫੋਟੋਆਂ ਲਈ ਜਾਂਦੇ ਆ, ਕਿਤੇ ਕੁਛ ਕਰੀ ਜਾਂਦੇ ਆ, ਤੇ ਇਸ ਕਰਕੇ ਉਹ ਹੋਰ ਪਰੇਸ਼ਾਨ ਹੋ ਗਏ।
ਸਰਕਾਰ ਬਣੀ ਨੂੰ ਅਜੇ ਛੇ ਮਹੀਨੇ ਵੀ ਨਹੀਂ ਹੋਏ ਕਿ ਬਾਦਲ ਪਰਿਵਾਰ ਹੁਣ ਤੋਂ ਸਰਕਾਰ ਦੇ ਵਿਰੋਧ 'ਚ ਵੱਡੇ ਵੱਡੇ ਬਿਆਨ ਦੇ ਰਿਹਾ ਹੈ, ਪਰ ਅਗਲੀਆਂ ਚੋਣਾਂ ਤੱਕ ਇਸ ਦਾ ਲੋਕਾਂ ਤੇ ਕੀ ਅਸਰ ਪੈਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਅਜਿਹੇ ਬਿਆਨ ਬਾਦਲ ਸਾਹਿਬ ਨੂੰ ਅਖਬਾਰਾਂ ਅਤੇ ਟੀਵੀਆਂ ਦੀਆਂ ਸੁਰਖੀਆਂ ਜ਼ਰੂਰ ਬਣਾ ਰਹੇ ਨੇ। ਸਪੋਕਸਮੈਨ ਟੀਵੀ ਦੇ ਲਈ ਮਲੋਟ ਤੋਂ ਹਰਦੀਪ ਸਿੰਘ ਖਾਲਸਾ ਦੀ ਰਿਪੋਰਟ।